ਦਾਤਾ ਭਲਾ ਕਰੇ। ਅੱਜ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਵਿੱਚ ਮੈਂ ਆਪ ਜੀ ਦੇ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਹੈ ਕਿ ਨਾਮ simran ਨਾਲ਼ ਕਿਵੇਂ ਦੁੱਖ ਦੂਰ ਹੁੰਦੇ ਹਨ। ਪਹਿਲਾਂ ਮੈਂ ਇੱਕ ਆਡੀਓ ਦੇ ਵਿੱਚ ਇਹ ਗੱਲ ਕਹੀ ਸੀ ਕਿ ਨਾਮ simran ਨਾਲ ਦੁੱਖ ਦੂਰ ਨਹੀਂ ਹੁੰਦੇ, ਸਾਨੂੰ ਦੁੱਖਾਂ ਨੂੰ ਸਹਿਣ ਦੀ ਸ਼ਕਤੀ ਮਿਲਦੀ ਹੈ। ਹਾਂ, ਨਾਮ ਸਾਡਾ ਇੰਨਾ ਜ਼ਿਆਦਾ ਹੋ ਜੇ ਕਿ ਅਸੀਂ ਆਪਦੇ ਦੁੱਖਾਂ ਕਸ਼ਟਾਂ ਦੇ simran ਰਾਹੀਂ ਉੱਪਰ ਦੀ ਹੋ ਜਾਈਏ ਤਾਂ ਉਹ ਦੁੱਖ ਜਿਹੜੇ ਆ ਨਾ ਉਹ ਘਟ ਜਾਂਦੇ ਆ। ਅੱਜ ਮੈਂ ਉਸੇ ਲੜੀ ਦੇ ਵਿੱਚ, ਉਸੇ ਕੜੀ ਦੇ ਵਿੱਚ ਆਪ ਜੀ ਦੇ ਨਾਲ ਹੋਰ ਵਿਸਤਾਰ ਨਾਲ ਗੱਲ ਕਰਨੀ ਚਾਹ ਰਿਹਾ ਹਾਂ ਕਿ ਨਾਮ simran ਨਾਲ ਕਿਵੇਂ ਦੁੱਖ ਦੂਰ ਹੁੰਦੇ ਹਨ। ਇੱਕ ਸੰਸਥਾ ਹੈ ਜਿਹੜੀ ਕਿ ਨਾਮ simran ਰਾਹੀਂ ਕੈਂਪ ਲਾ ਕੇ ਦੁੱਖ ਦੂਰ ਕਰਦੀ ਹੈ। ਉਸ ਦਾ ਨਾਂ ਹੈ ਸਰਬ ਰੋਗ ਕਾ ਔਖਦ ਨਾਮ। ਉੱਥੇ ਸਮੂਹਿਕ ਜਾਪ ਕਰਵਾਇਆ ਜਾਂਦਾ ਹੈ ਔਰ ਕੁਝ ਸ਼ਬਦ ਪੜ੍ਹੇ ਜਾਂਦੇ ਹਨ ਜਿਹੜੇ ਕਿ ਬੇਨਤੀ ਦੇ ਗੁਟਕੇ ਦੇ ਵਿੱਚੋਂ ਦੁੱਖ ਦੂਰ ਕਰਨ ਵਾਸਤੇ ਛਾਂਟ ਕੇ ਉਸ ਸੰਸਥਾ ਨੇ ਅਲੱਗ ਤੋਂ ਰੱਖੇ ਹਨ। ਉਹ 7 ਸ਼ਬਦ ਹਨ। ਇਸ ਦੇ ਬਾਰੇ ਜਦੋਂ ਮੈਂ ਸੁਣਿਆ ਤੇ ਉਹਨਾਂ ਦੇ ਕੋਈ ਪ੍ਰਮੋਟਰ ਜੋ ਹੈ ਅਮਰੀਕਾ ਤੋਂ ਆਏ ਸੀ, ਉਹਨਾਂ ਦੀ ਇੱਕ ਬ੍ਰਾਡਕਾਸਟ ਇੰਟਰਵਿਊ ਸੀ ਚੱਲ ਰਹੀ ਕਿ ਕਿਵੇਂ ਕੈਂਸਰ ਦੇ ਮਰੀਜ਼ ਵੀ ਰਾਜੀ ਹੋਏ, ਬਹੁਤ ਸਾਰੀਆਂ ਹੋਰ ਬਿਮਾਰੀਆਂ ਜਿਹੜੀਆਂ ਉਹ ਰਾਜੀ ਹੋਈਆਂ। ਇੱਕ ਉਹਨਾਂ ਨੇ ਮਿਸਾਲ ਦਿੱਤੀ ਸੀ ਵੀ ਇੱਕ ਬੀਬੀ ਆਈ ਜਿਹੜੀ ਚੱਲ ਨਹੀਂ ਸੀ ਸਕਦੀ, ਜ਼ਿਆਦਾ ਬੈਠ ਨਹੀਂ ਸੀ ਸਕਦੀ, ਉਹਨੂੰ ਪਕੜ ਕੇ ਲਿਆਏ ਸੀ ਤੇ ਕਿਹਾ ਵੀ 15 ਮਿੰਟ ਤੋਂ ਬਾਅਦ ਇਹ ਬੈਠ ਨਹੀਂ ਸਕਦੀ। ਉਸ ਨੂੰ ਨਾ ਪੰਜਾਬੀ ਆਉਂਦੀ ਸੀ, ਨਾ ਹਿੰਦੀ ਆਉਂਦੀ ਸੀ, ਨਾ ਅੰਗਰੇਜ਼ੀ ਆਉਂਦੀ ਸੀ। ਇੱਥੇ ਗੱਲ ਸਮਝਣ ਵਾਲੀ ਤੇ ਸੁਣਨ ਵਾਲੀ ਹੈ। ਉਹ simran ਕੈਂਪ ਦੇ ਵਿੱਚ ਆਈ, simran ਉਹਨੇ ਸੁਣਿਆ, ਉਹ 15 ਮਿੰਟ ਦੀ ਥਾਂ ਤੇ ਜ਼ਿਆਦਾ ਦੇਰ ਬੈਠੀ ਰਹੀ। 3-4 ਦਿਨਾਂ ਬਾਅਦ ਉਹ ਬੀਬੀ, ਉਹ ਭਾਈ ਸਾਹਿਬ ਦੱਸ ਰਹੇ ਸੀ ਵੀ ਤੁਰੀ ਆਵੇ। ਬਿਮਾਰੀ ਨਾਲ ਉਹਦਾ ਸਰੀਰ ਸੁੱਕ ਕੇ ਬਹੁਤ ਪਤਲਾ ਮਹੀਨ ਹੋ ਗਿਆ ਸੀ, ਕਮਜ਼ੋਰ ਹੋ ਗਿਆ ਸੀ, ਪਰ ਨਾਮ simran ਦੇ ਕੈਂਪ ਅਟੈਂਡ ਕਰਕੇ ਜਿਹੜੀ ਉੱਥੇ simran ਦੇ ਨਾਲ ਤਰੰਗ ਪੈਦਾ ਹੋਈ, ਵਾਈਬ੍ਰੇਸ਼ਨ ਪੈਦਾ ਹੋਈ, ਉਹਦੇ ਨਾਲ ਉਹਦੇ ਚਿਹਰੇ ਤੇ ਇੰਨੀ ਰੌਣਕ ਆ ਗਈ ਕਿ ਕਹਿੰਦੇ ਮੈਂ ਆਪ ਹੈਰਾਨ ਸੀ। ਔਰ ਇਹ ਗੱਲ ਜਦੋਂ ਮੈਂ ਵਿਚਾਰੀ ਆਪਣੇ ਤੇ ਲੈ ਕੇ ਇਸ ਗੱਲ ਦਾ ਮੈਂ ਚਿੰਤਨ ਕੀਤਾ, ਤਾਂ ਇੱਕ ਕੇਸ ਮੇਰੇ ਕੋਲੇ, ਮੇਰੀ ਆਡੀਓ ਸੁਣ ਕੇ ਇੱਕ ਬੀਬੀ ਮੇਰੇ ਨਾਲ ਜੁੜੀ, ਨੋਇਡਾ ਤੋਂ। ਉਹ ਬੀਬੀ, ਉਹਨੂੰ ਕੈਂਸਰ ਸੀਗਾ। ਉਸਨੇ ਮੇਰੀ ਆਡੀਓ ਸੁਣੀ, ਉਹਨੂੰ ਚੰਗੀ ਲੱਗੀ। ਮੈਨੂੰ ਉਹਨੇ ਫੋਨ ਕੀਤਾ ਕਿ भाई जी, मेरे को कैंसर है, 5 कीमो मेरी हो चुकी है और परिवार वाले कहते हैं कि और कीमो करानी है। तो ਮੇਰੇ ਮੂੰਹੋਂ ਸਹਿਜ ਸੁਭਾਅ ਨਿਕਲਿਆ ਕਿ अब ਕੀਮੋ ਨਹੀਂ ਕਰਵਾਣੀ ਹੈ, ਕਿਉਂਕਿ ਕੈਂਸਰ ਦੇ ਪੇਸ਼ੈਂਟ ਮੈਂ ਬਹੁਤ ਸੁਣੇ ਸੀ ਕਿ ਕੀਮੋ ਦੇ ਨਾਲ ਉਹਨਾਂ ਦੇ ਸਰੀਰ ਦੇ RBC, white blood ਔਰ ਰੈੱਡ ਬਲੱਡ ਸੈੱਲ ਔਰ ਉਸ ਇਲਾਕੇ ਦੇ ਵਿੱਚ ਜਿਹੜੇ ਸੈੱਲ ਬਣਾਉਣ ਵਾਲੇ ਅੰਗ ਹੈ ਨਾ, ਉਹ ਸਾਰੇ ਜਿਹੜੇ ਆ ਨਾ, ਉਹ ਡੈੱਡ ਹੋ ਜਾਂਦੇ ਆ ਤੇ ਮੌਤ ਬਹੁਤ ਤੜਫਣੀ ਹੁੰਦੀ ਹੈ। ਕਿਉਂਕਿ ਉਹ ਮੈਂ ਆਪਣੇ ਸ਼ਹਿਰ ਦੇ ਵਿੱਚ ਵੀ ਇੱਕ ਕੇਸ ਇਸ ਤਰ੍ਹਾਂ ਦਾ ਦੇਖਿਆ ਸੀ। ਠੀਕ ਤਾਂ ਉਹਨੂੰ ਮੈਂ ਕੀਤਾ ਸੀ ਦਵਾਈਆਂ ਦੇ ਨਾਲ। 4 ਇੰਚੀ ਦਾ ਜ਼ਖਮ, ਜੋ ਮੈਂ ਆਪਣੇ ਸ਼ਹਿਰ ਦੀ ਗੱਲ ਕਰਦਾ, ਉਹ ਛੋਟਾ ਰਹਿ ਕੇ ਅੱਧੀ ਇੰਚ ਦਾ ਰਹਿ ਗਿਆ ਸੀ। ਪਰ ਜਦੋਂ ਕਹਿੰਦੇ ਆ ਨਾ ਵੀ ਕਿਸਮਤ ਹਾਰਦੀ ਹੈ, ਤਾਂ ਬੰਦੇ ਦੀ ਬੁੱਧੀ ਉਸ ਪਾਸੇ ਉਹਨੂੰ ਲੈ ਜਾਂਦੀ ਹੈ ਖਿੱਚ ਕੇ, ਕਿਉਂਕਿ ਪਰਮਾਤਮਾ ਨੇ ਜੋ ਮੌਤ ਦਾ ਸਮਾਂ ਲਿਖਿਆ, ਉਹ ਸਮਾਂ ਨਹੀਂ ਟਲਦਾ। ਹਾਂ, ਉੱਥੋਂ ਤੱਕ ਦਾ ਸਫ਼ਰ ਜਿਹੜਾ ਹੈ, ਉਹ ਦਵਾਈਆਂ ਨਾਲ ਜਾਂ ਦੁਆਵਾਂ ਨਾਲ ਉਹ ਸੁਖਾਲਾ ਹੋ ਸਕਦਾ ਹੈ। ਔਰ ਜੋ ਨੋਇਡਾ ਵਾਲੀ ਬੀਬੀ ਦੀ ਮੈਂ ਗੱਲ ਕਰਦਾ, ਉਹਨੇ ਮੈਨੂੰ ਪੁੱਛਿਆ ਵੀ ਤੁਹਾਡਾ ਹਾਲ ਕੀ ਹੈ, ਕਿੱਥੇ ਤੁਸੀਂ ਰਹਿੰਦੇ ਹੋ? ਮੈਂ ਤੁਹਾਡੀਆਂ ਆਡੀਓ ਸੁਣੀਆਂ, ਆਡੀਓ ਦੇ ਵਿੱਚ ਤੁਸੀਂ ਕਿਹਾ ਕਿ ਮੈਂ 10 ਸਾਲ ਤੋਂ ਬੈੱਡ ਤੇ ਆ। ਮੈਂ ਕਿਹਾ, ਹਾਂ, ਮੇਰੇ ਦੋਨੋਂ ਚੂਕਣੇ ਟੁੱਟੇ ਹੋਏ ਆ, ਮੈਂ 10 ਸਾਲ ਤੋਂ ਬੈੱਡ ਤੇ ਆ ਔਰ ਨਜ਼ਰ ਮੇਰੀ ਬਹੁਤ ਕਮਜ਼ੋਰ ਹੈ। ਉਹ ਇਸ ਗੱਲ ਤੇ ਵੀ ਉਹ ਕਹਿੰਦੀ, भाई जी, आपकी आवाज़ से पता नहीं लगता कि आप बीमार हैं। ਐਨਾ ਕੌਨਫੀਡੈਂਸ ਉਹਨੂੰ ਮੇਰੀ ਗੱਲ ਨਾਲ ਹੋਇਆ, ਉਹਨੇ ਆਪਦੇ ਮਨ ਦੇ ਵਿੱਚ ਇਹ ਧਾਰ ਲਿਆ ਕਿ ਜੇ ਭਾਈ ਸਾਹਿਬ ਨੂੰ ਇੰਨੀ ਤਕਲੀਫ ਹੈ, ਉਹ ਉੱਠ ਕੇ ਬੈਠ ਨਹੀਂ ਸਕਦੇ, ਫਿਰ ਵੀ ਉਹਨਾਂ ਦੇ ਵਿੱਚ ਕੌਨਫੀਡੈਂਸ ਹੈ, ਹੌਸਲਾ ਹੈ ਔਰ ਉਹ ਰੱਬ ਦੀ ਬੰਦਗੀ ਕਰਦੇ ਤੇ ਕਰਾਉਂਦੇ ਹੈ, ਤੇ ਮੈਂ ਇਹ ਦੁੱਖ ਕਿਉਂ ਨਹੀਂ ਸਹਾਰ ਸਕਦੀ? ਉਹਦੇ ਅੰਦਰ ਇੱਕ ਮਨੋਬਲ ਦੀ ਲਹਿਰ ਪੈਦਾ ਹੋਈ ਔਰ ਉਸ ਤੋਂ ਬਾਅਦ ਉਹ ਮੋਹਾਲੀ ਫੋਰਟਿਸ ਹਸਪੀਟਲ 'ਚ ਚੈੱਕਅਪ ਵਾਸਤੇ ਗਈ। ਉੱਥੇ ਡਾਕਟਰ ਸਾਹਿਬ ਹਨ, doctor retired Brigadier Rajneesh Talwar, head of the department। ਉਹਨਾਂ ਨੇ ਉਹ ਚੈੱਕਅਪ ਕੀਤਾ ਤੇ ਇਹ ਕਿਹਾ ਕਿ ਤੇਰੀ ਕੀਮੋ ਨਹੀਂ ਕਰਨੀ, ਥੋੜ੍ਹੀ ਜਿਹੀ ਤਕਲੀਫ ਹੈ ਤੈਨੂੰ, ਉਹਨੂੰ ਤੂੰ ਸਹਾਰ ਔਰ ਪਰਮਾਤਮਾ ਦੀ ਬੰਦਗੀ ਕਰ, ਨਾਮ ਸਿਮਰਨ ਕਰ, ਇਸ ਪਾਸੇ ਵਾਲੇ ਪਾਸੇ ਨੂੰ ਤੁਰ। ਔਰ ਉਹ ਜਿਹੜੇ ਡਾਕਟਰ ਸਾਹਿਬ ਹਨ, ਉਹ ਰੋਜ਼ ਸਵੇਰੇ 5 ਵਜੇ ਆਪਦੇ ਫਲੈਟ ਤੇ ਮੈਡੀਟੇਸ਼ਨ ਕਰਾਉਂਦੇ ਹਨ ਮਰੀਜ਼ਾਂ ਨੂੰ ਵੀ ਤੇ ਹੋਰਨਾਂ ਨੂੰ ਵੀ। ਇੱਕ ਘੰਟਾ ਉਹ ਕਲਾਸ ਲਾਉਂਦੇ ਆ ਔਰ ਉਹ ਮੋਟੀਵੇਟ ਕਰਦੇ ਆ ਕਿ ਤੁਸੀਂ ਦੁੱਖ ਦੇ ਅੱਗੇ ਆਪਣੇ ਆਪ ਨੂੰ ਢੇਰੀ ਨਾ ਕਰੋ, ਕੌਨਫੀਡੈਂਸ 'ਚ ਰਹੋ। ਉਸ ਬੀਬੀ ਨੇ ਆ ਕੇ ਮੈਨੂੰ ਫੋਨ ਕੀਤਾ ਕਿ ਭਾਈ ਜੀ, ਡਾਕਟਰ ਸਾਹਿਬ ਨੇ ਯਹੀ ਬਾਤ ਕਹੀ ਹੈ ਕਿ ਔਰ ਕੀਮੋ ਮਤ ਕਰਵਾਓ। ਉਹਨੂੰ ਡਾਕਟਰ ਸਾਹਿਬ ਦੇ ਕਹਿਣ ਤੇ ਮੇਰੇ ਨਾਲ ਭਰੋਸਾ ਬੱਝ ਗਿਆ ਉਹਦਾ, ਔਰ ਉਹ ਲਗਭਗ 8-9 ਮਹੀਨਿਆਂ ਦੇ ਵਿੱਚ, ਹਰ ਵਾਰੀ 2 ਮਹੀਨਿਆਂ ਬਾਅਦ ਚੈੱਕਅਪ ਕਰਾਉਣ ਜਾਂਦੀ ਸੀ, ਉਹਦਾ ਹੌਲੀ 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 ਉਹ ਠੀਕ ਹੋਣੀ ਸ਼ੁਰੂ ਹੋਈ, ਕਿਉਂਕਿ ਸਵੇਰੇ ਡਾਕਟਰ ਸਾਹਿਬ ਆਨਲਾਈਨ ਮੈਡੀਟੇਸ਼ਨ ਕਰਾਉਂਦੇ ਸੀ, ਦਿਨੇ ਉਹ ਮੇਰੇ ਕਹੇ ਮੁਤਾਬਕ ਵੀ ਤੂੰ ਚਲਦੇ ਫਿਰਦੇ, ਉੱਠਦੇ ਬੈਠਦੇ ਤੂੰ ਨਾਮ ਦਾ ਸਿਮਰਨ ਕਰਨਾ, ਔਰ ਜਿਹੜਾ ਤੈਨੂੰ ਅਨਹਦ ਨਾਦ ਸੁਣਾਈ ਦਿੰਦਾ, ਉਹ ਜਦੋਂ ਤੇਰਾ ਇਕਾਂਤ ਔਰ ਸ਼ਾਂਤ ਟਾਈਮ ਹੋਵੇ, ਉਹ ਤੂੰ ਉਹਨੂੰ ਸੁਣਨਾ ਹੈ। ਕਿਉਂਕਿ ਡਾਕਟਰ ਸਾਹਿਬ ਵੀ ਆਰਮੀ ਚੋਂ, ਮੈਡੀਕਲ ਕੋਰ ਚੋਂ ਰਿਟਾਇਰ ਹੋ ਕੇ ਇੱਧਰ ਆਏ ਸੀ, ਔਰ ਉਸ ਬੀਬੀ ਦਾ ਘਰ ਵਾਲਾ ਵੀ ਆਰਮੀ ਚੋਂ ਰਿਟਾਇਰ ਹੋਇਆ ਸੀ, ਔਰ ਉਹਦਾ ਬੇਟਾ ਵੀ ਜੋ ਹੈ ਨਾ, ਉਹ ਵੀ ਆਰਮੀ ਦੇ ਵਿੱਚ ਹੈ। ਔਰ ਉਹ ਇੱਕ ਜਿਵੇਂ ਡਿਸਿਪਲਿਨਡ ਆਰਮੀ ਨੂੰ ਮੰਨਿਆ ਗਿਆ ਨਾ, ਉਹਦੇ ਅੰਦਰ ਕੌਨਫੀਡੈਂਸ ਸੀ। ਉਸ ਬੀਬੀ ਨੇ ਪਿਛਲੇ ਮਹੀਨੇ ਮੈਨੂੰ ਫੋਨ ਤੇ ਕਿਹਾ ਕਿ ਭਾਈ ਜੀ, ਮੇਰਾ ਕੈਂਸਰ ਠੀਕ ਹੋ ਗਿਆ। मैंने कहा भी कैसे, क्या बात हुई? वो कहनी, मैं चेकअप के लिए गई थी, वहाँ डॉक्टर साहब ऑपरेशन थिएटर में गए हुए थे, तो दिल्ली से मोहाली का सफ़र करके गए थे, तो मैं थोड़ा थकावट महसूस कर रही थी, मैं वहाँ उनके बेंच पर लेट गई। तो डॉक्टर साहब आए और मेरे को कहने लगे, लेटी क्यों है तू, उठ के बैठ, अब तेरा कैंसर ठीक हो गया है, अब तो अपने आप को मजबूत कर, कैंसर नहीं है तेरे को। ਉਹਨੇ ਆ ਕੇ ਮੈਨੂੰ ਫੋਨ ਤੇ ਕਿਹਾ, "ਭਾਈ ਜੀ, ਮੇਰਾ ਕੈਂਸਰ ਠੀਕ ਹੋ ਗਿਆ, अब मैं चलती हूँ।" ਔਰ ਉਹ ਰੋਜ਼ ਕੈਂਸਰ ਦੇ ਦੌਰਾਨ ਵੀ ਉਹ ਸੈਰ ਕਰਦੀ ਸੀ। ਉਹ ਰਾਜੀ ਹੋ ਗਈ। ਹੁਣ ਮੈਂ ਤੁਹਾਨੂੰ ਆਪਦੀ ਗੱਲ ਸੁਣਾਉਣਾ। ਮੈਂ ਉਹਨਾਂ ਨੂੰ ਸੁਣਿਆ ਔਰ ਉਹਨਾਂ ਨੇ ਇਹ ਕਿਹਾ ਸੀ, ਭਾਈ ਸਾਹਿਬ ਨੇ, ਕਿ ਤੁਸੀਂ ਵਾਹਿਗੁਰੂ ਦਾ ਜਾਪ ਕਰਨਾ ਹੈ ਔਰ ਥੋੜ੍ਹਾ ਜਿਹਾ ਗਾਉਣ ਦੀ ਤਰਜ਼ ਦੇ ਵਿੱਚ ਕਰਨਾ ਹੈ ਤਾਂ ਕਿ ਤੁਹਾਡੇ ਕੰਨਾਂ ਨੂੰ ਤੁਹਾਡੀ ਆਵਾਜ਼ ਸੁਣਾਈ ਦੇਵੇ। ਉਹਨਾਂ ਨੇ ਗਾ ਕੇ ਦੱਸਿਆ, ਯਾਨੀ ਬੋਲ ਕੇ ਦੱਸਿਆ, ਵਾਹਿਗੁਰੂ, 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 ਵਾਹਿਗੁਰੂ। ਮੈਂ ਉਸ ਦਿਨ ਸੋਚਿਆ, ਜੇ ਲੋਕਾਂ ਦੇ ਵਾਹਿਗੁਰੂ ਦੇ ਜਾਪ ਨਾਲ, ਰਾਮ ਨਾਮ ਦੇ ਜਾਪ ਨਾਲ, ਓਮ ਦੇ ਜਾਪ ਨਾਲ ਦੁੱਖ ਦੂਰ ਹੁੰਦੇ ਆ, ਤੇ ਮੇਰੀਆਂ ਨਜ਼ਰਾਂ ਬਹੁਤ ਕਮਜ਼ੋਰ ਹੈ, ਤੇ ਮੈਂ ਵੀ ਜੇ ਇਹ ਉਸ ਤਰ੍ਹਾਂ ਜਾਪ ਕਰਾਂ, ਵਾਹਿਗੁਰੂ ਦਾ ਸਿਮਰਨ ਤਾਂ ਮੈਂ ਕਰਦਾ, ਪਰ ਲੇਕਿਨ ਮੈਂ ਵਾਹਿਗੁਰੂ ਇੰਨਾ ਲੰਬਾ ਨਹੀਂ ਲੈ ਕੇ ਜਾਂਦਾ ਸੀ, ਮੇਰੀ ਨਜ਼ਰ ਵੀ ਠੀਕ ਹੋ ਸਕਦੀ ਹੈ। ਮੈਂ ਉਸ ਦਿਨ ਮਸਾਂ 10 ਮਿੰਟ ਜਾਪ ਕੀਤਾ ਹੋਣਾ, ਫਿਰ ਕਿਤੇ ਹੋਰ ਪਾਸੇ ਧਿਆਨ ਚਲਾ ਗਿਆ। ਅਗਲੇ ਦਿਨ ਵੀ ਜਾਪ ਕੀਤਾ, ਤੀਸਰੇ ਦਿਨ ਵੀ ਜਾਪ ਕੀਤਾ। ਉਹ ਮੇਰਾ ਬਲੱਡ ਪ੍ਰੈਸ਼ਰ ਜੋ ਹੈ ਨਾ, ਜੋ ਨਾਰਮਲ 140 ਹੁੰਦਾ, ਉਹ ਮੇਰਾ ਬਲੱਡ ਪ੍ਰੈਸ਼ਰ 170 ਦੇ ਗੇੜ 'ਚ ਰਿਹਾ ਕਰਦਾ ਸੀ, 65 ਵੀ ਹੋ ਜਾਂਦਾ ਸੀ, 75 ਵੀ ਹੋ ਜਾਂਦਾ ਸੀ। ਤੇ ਮੈਨੂੰ ਪਰਮਾਨੈਂਟ ਜਿਹੜੀ ਹੈ ਨਾ, ਉਹ ਬੀਪੀ ਦੀ ਗੋਲੀ ਖਾਣੀ ਪੈਂਦੀ ਸੀ। ਔਰ ਮੈਨੂੰ ਸ਼ੂਗਰ ਵੀ ਹੈ। 4-5 ਦਿਨ ਹੋ ਗਏ ਸੀ ਸ਼ੂਗਰ ਚੈੱਕ ਕੀਤੇ ਨੂੰ, ਤੇ ਕੋਈ ਮਿੱਠਾ ਵੀ ਖਾਧਾ, ਤੇ ਮੈਂ ਮੇਰੀ ਬਹੂ ਬੇਟੀ ਨੂੰ ਕਿਹਾ ਵੀ ਸ਼ੂਗਰ ਤਾਂ ਚੈੱਕ ਕਰੋ, ਗੋਲੀ ਗੋਲੀ ਖਾਣੀ ਪਊਗੀ, 3-4 ਦਿਨ ਹੋ ਗਏ। ਉਹਨੇ ਚੈੱਕ ਕੀਤਾ, ਕਹਿੰਦੀ, "ਡੈਡੀ, 106।" ਮੈਂ ਕਿਹਾ, ਗੋਲੀ ਦੀ ਕੋਈ ਲੋੜ ਨਹੀਂ। ਅੱਜ ਸਵੇਰੇ ਬੀਪੀ ਦੀ ਗੋਲੀ ਉਹਨੇ ਦੇਤੀ, ਮੈਂ ਮੂੰਹ 'ਚ ਪਾ ਲਈ ਤੇ ਖਾ ਲਈ। ਮੈਂ ਕਿਹਾ, ਬੀਪੀ ਚੈੱਕ ਤਾਂ ਕਰੋ ਕਿੰਨਾ। ਬੀਪੀ ਚੈੱਕ ਕੀਤਾ, ਕਹਿੰਦੀ, ਇਹ ਤਾਂ ਨਾਰਮਲ ਹੈ। ਮੈਂ ਕਿਹਾ, ਕਿੰਨਾ? ਕਹਿੰਦੀ, 132। ਮੈਂ ਇਹ ਸੋਚਿਆ ਵੀ ਜੋ ਨਾਰਮਲ ਜ਼ਿੰਦਗੀ ਮੈਂ ਜੀ ਰਿਹਾ, ਮੈਂ ਉਸੇ ਤਰ੍ਹਾਂ ਹੀ ਜੀ ਰਿਹਾ। ਬੈੱਡ ਤੇ ਮੈਂ ਪਿਆ ਹੋਇਆ। ਜਾਪ ਮੈਂ ਵਾਹਿਗੁਰੂ ਦਾ ਕੀਤਾ, ਰੋਜ਼ ਕੀਤਾ, ਹੌਲੀ ਹੌਲੀ ਮੈਂ ਟਾਈਮ ਵਧਾਉਣਾ ਸ਼ੁਰੂ ਕਰਤਾ। ਮੈਂ ਕਿਹਾ, ਇਹਦਾ ਮਤਲਬ ਹੈ ਵੀ ਜਿਹੜਾ ਮੈਂ ਥੋੜ੍ਹਾ ਤਰੰਨਮ ਦੇ ਵਿੱਚ ਵਾਹਿਗੁਰੂ ਦਾ ਜਾਪ ਕੀਤਾ, ਉਸ ਵਾਹਿਗੁਰੂ ਦੇ ਜਾਪ ਨੇ ਮੇਰੀ ਸ਼ੂਗਰ ਔਰ ਮੇਰਾ ਬਲੱਡ ਪ੍ਰੈਸ਼ਰ ਜਿਹੜਾ ਨਾ ਉਹ ਕੰਟਰੋਲ ਕਰਤਾ। ਇਸ ਕਰਕੇ ਮੈਂ ਆਪ ਸਭ ਜੀ ਨੂੰ ਇਹੀ ਬੇਨਤੀ ਕਰਦਾ ਕਿ ਵਾਹਿਗੁਰੂ ਦਾ ਜਾਪ ਥੋੜ੍ਹਾ ਜਿਹਾ ਵਾਹਿਗੁਰੂ ਨੂੰ ਲੰਬਾ ਕਰਕੇ ਕਰੋ ਤੇ ਆਪਣੇ ਦੁੱਖਾਂ ਨੂੰ ਘਟਾਓ, ਫਿਰ ਆਪਣੇ ਦੁੱਖਾਂ ਨੂੰ ਖਤਮ ਕਰੋ। ਦੁੱਖ ਘਟਣਗੇ, ਖਤਮ ਹੋਣਗੇ। ਇਸ ਦੌਰਾਨ ਜੋ ਕਸ਼ਟ ਹੈਗੇ ਉਹਨਾਂ ਨੂੰ ਸਹਿਣ ਦੀ ਸ਼ਕਤੀ ਵੀ ਤੁਹਾਨੂੰ ਮਿਲ ਜਾਏਗੀ। ਜਿਵੇਂ ਮੈਂ ਅੱਗੇ ਵੀ ਕਿਹਾ ਸੀ ਨਾ ਵੀ ਜੇ ਲਕੀਰ ਛੋਟੀ ਕਰਨੀ ਹੈ ਤਾਂ ਉਹਦੇ ਬਰਾਬਰ ਵੱਡੀ ਲਕੀਰ ਖਿੱਚ ਦਿਓ। ਨਾਮ ਸਿਮਰਨ ਦੀ ਵੱਡੀ ਲਕੀਰ ਖਿੱਚੀ ਜਾਊਗੀ ਤਾਂ ਇਹ ਜੋ ਕਸ਼ਟ ਹੈ, ਦੁੱਖ ਹੈ, ਇਹ ਜਿਹੜਾ ਨਾ ਇਹ ਛੋਟਾ ਹੋ ਜਾਏਗਾ। ਹਾਂ, ਮੈਂ ਇੱਕ ਦੋ ਦਿਨਾਂ ਦੇ ਵਿੱਚ ਆਪ ਜੀ ਨੂੰ ਵਾਹਿਗੁਰੂ ਜੋ ਮੈਨੂੰ ਉਹਨਾਂ ਨੇ ਸਿਖਾਈ ਹੈ ਤਰਜ਼, ਉਸ ਤੇ ਇੱਕ ਆਡੀਓ ਦਿਆਂਗਾ ਵਾਹਿਗੁਰੂ ਸਿਮਰਨ ਦੀ, ਉਸ ਦੇ ਨਾਲ ਹੀ ਇੱਕ ਰਾਮ ਸਿਮਰਨ ਦੀ ਔਰ ਇੱਕ ਓਮ ਸਿਮਰਨ ਦੀ। ਵੀ ਜੋ ਵੀ ਤੁਸੀਂ ਕਰ ਰਹੇ ਹੋ ਉਸ ਨੂੰ ਤੁਸੀਂ ਉਸ ਢੰਗ ਦੇ ਨਾਲ ਕਰੋਗੇ ਤਾਂ ਜਿਸ ਢੰਗ ਨਾਲ ਮੈਂ ਕੀਤਾ, ਤੇ ਆਪ ਜੀ ਨੂੰ ਵੀ ਦੁੱਖਾਂ ਤੋਂ ਰਾਹਤ ਮਿਲਣੀ ਮੁਮਕਿਨ ਹੈ। ਇਸ ਆਡੀਓ ਨੂੰ ਤੁਸੀਂ ਆਪਣੇ ਆਪਣੇ ਅਧਿਆਤਮਿਕ ਸਾਥੀਆਂ ਦੇ ਨਾਲ ਸ਼ੇਅਰ ਕਰੋ। ਮੈਂ ਬਹੁਤ ਘੱਟ ਕਿਹਾ ਕਰਦਾ ਕਿ ਮੇਰੀ ਆਡੀਓ ਨੂੰ ਤੁਸੀਂ ਲਾਈਕ ਕਰੋ, ਸ਼ੇਅਰ ਕਰੋ, ਪਰ ਅੱਜ ਮੈਂ ਕਹਿੰਦਾ ਕਿ ਇਸ ਆਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚੋਂ ਥੋੜ੍ਹਾ ਜਿਹਾ ਟਾਈਮ ਬੰਦਗੀ ਵਾਲੇ ਪਾਸੇ ਲਾ ਕੇ ਜੇ ਕਿਸੇ ਦਾ ਭਲਾ ਹੁੰਦਾ ਤਾਂ ਉਹਦੇ ਨਾਲ ਤੁਹਾਨੂੰ ਵੀ ਪੁੰਨ ਮਿਲੇਗਾ ਤੇ ਮੈਨੂੰ ਵੀ ਪੁੰਨ ਮਿਲੇਗਾ। ਸ਼ੁਕਰੀਆ ਧਿਆਨ ਨਾਲ ਸੁਣਨ ਵਾਸਤੇ। ਦਾਤਾ ਭਲਾ ਕਰੇ।